Azz News 24 channel ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਅਸੀਂ ਮੌਜੂਦ ਹਾਂ ਜਲਾਲਾਬਾਦ ਦੇ ਸਬ ਡਿਵੀਜ਼ਨ DSP ਦਫ਼ਤਰ ਦੇ ਬਾਹਰ, ਜਿੱਥੇ ਧਰਨਾ ਪ੍ਰਦਰਸ਼ਨ ਹੈ ਜਿਹੜਾ ਉਹ ਚੱਲ ਰਿਹਾ। ਕਾਰਨ ਕੀ ਹੈ, ਉਹ ਵੀ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਤੇ ਪਹਿਲਾਂ ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਦਈਏ। ਕ੍ਰਾਂਤੀਕਾਰੀ ਕਿਸਾਨ ਮੋਰਚਾ ਜਿਹੜੀ ਜਥੇਬੰਦੀ ਹੈ, ਉਸ ਦੇ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਅੱਜ ਇੱਥੇ ਕੀਤਾ ਜਾ ਰਿਹਾ।
ਝੰਡੇ ਨੇ ਜਿਹੜੇ ਆਪਾਂ ਛਪਣੇ ਦੇਣੇ ਆ, ਉਹ ਝੰਡੇ ਜਿਹੜੇ ਡਾਂਗਾਂ ਚੋਂ ਕੱਢ ਕੇ ਡਾਂਗਾਂ ਵੱਖਰੀਆਂ ਕਰ ਲਓ, ਝੰਡੇ ਵੱਖਰੇ ਕਰ ਲਓ। ਸਾਥੀਓ, ਸਾਰੇ ਖੜੇ ਹੋ ਜਾਓ, ਖੜੇ ਹੋ ਕੇ ਦੋ ਤਿੰਨ ਨਾਅਰੇ ਮਾਰੋ।
ਇੱਕ ਮਿੰਟ ਯਾਰ।
ਲੋਕ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕ ਸੱਚ ਇਨਸਾਫ। ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕ੍ਰਾਂਤੀਕਾਰੀ ਕਿਸਾਨ ਮੋਰਚਾ ਜ਼ਿੰਦਾਬਾਦ। ਲੋਕਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਲਕਾਰ ਸਿੰਘ ਤੇ ਉਹਦੇ ਸਾਥੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਬਲਕਾਰ ਸਿੰਘ ਬੁੱਚੜ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਲੋਕ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇੱਕ ਮਿੰਟ ਯਾਰ, ਮਾਈਕ ਬੰਦ ਕਰਿਆ ਜੇ। ਜੀ ਬਾਈ ਜੀ, ਕੀ ਮਸਲਾ ਕੀ ਅੱਜ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਇਹ ਜੀ ਲਗਭਗ ਮਹੀਨੇ ਤੋਂ ਉੱਪਰ ਹੋ ਚੱਲਿਆ ਹੈ। ਇੱਕ ਸਾਜਨ ਨਾਮ ਦਾ ਨੌਜਵਾਨ, ਜਿਹੜਾ ਕਿ ਬਲਕਾਰ ਚੰਦ ASI ਤੇ ਮਾਈਨਿੰਗ ਵਿਭਾਗ ਦੇ ਦੋ ਅਧਿਕਾਰੀਆਂ ਨੇ ਕੁੱਟ ਮਾਰ ਕਰਕੇ, ਮਾਰ ਮਾਰ ਕੇ ਮਤਲਬ ਮਾਰਤਾ ਸੀਗਾ। ਉਸ ਸਬੰਧ ਦੇ ਵਿੱਚ ਸਾਨੂੰ ਜਥੇਬੰਦੀਆਂ ਵੱਲੋਂ 2 ਦਿਨ ਧਰਨਾ ਲਾਉਣਾ ਪਿਆ ਸੀਗਾ, ਜਿਸ ਦੇ ਬਾਬਤ ਇਹਨਾਂ ਨੇ FIR ਦਰਜ ਕੀਤੀ ਸੀ।
ਅੱਛਾ।
ਤੇ ਉਦੋਂ ਸਾਨੂੰ ਇਹ ਦਿਲਾਸਾ ਦਿੱਤਾ ਸੀ ਕਿ ਜਲਦੀ ਅਸੀਂ ਗ੍ਰਿਫਤਾਰੀਆਂ ਕਰਾਂਗੇ। ਉਹ ਗ੍ਰਿਫਤਾਰੀਆਂ ਅਜੇ ਤੱਕ ਨਹੀਂ ਹੋਈਆਂ, ਇਸ ਕਰਕੇ ਸਾਨੂੰ ਇਹ ਜਿਹੜਾ ਰੋਸ ਮੁਜ਼ਾਹਰਾ ਕਰਨਾ ਪਿਆ।
ਜੀ, ਅੱਜ ਇੱਥੇ ਬੈਠੇ ਹੋ, ਅੱਜ ਇੱਥੇ ਪ੍ਰਸ਼ਾਸਨ ਦੇ ਨਾਲ ਕੀ ਗੱਲਬਾਤ ਹੋਈ ਹੈ ਤੁਹਾਡੀ?
ਪ੍ਰਸ਼ਾਸਨ ਨੇ ਜਿਵੇਂ ਕਿ ਪਹਿਲੇ ਉਹਨਾਂ ਦਾ ਕੰਮ ਇਹੀ ਹੁੰਦਾ ਹੈ ਕਿ ਦਿਲਾਸਾ ਦੇਣਾ। ਉਹਨਾਂ ਨੇ ਸਾਨੂੰ ਇਹ ਗੱਲ ਦੱਸੀ ਹੈ ਕਿ ਇਸ ਮਸਲੇ ਦੇ ਉੱਤੇ ਇੱਕ ਸਿੱਟ ਬਣੀ ਹੈ। ਉਹ ਸਿੱਟ ਦੇ ਨਾਲ SSP ਸਾਹਿਬ ਨਾਲ ਅਸੀਂ ਤੁਹਾਡਾ ਟਾਈਮ ਕਰਵਾ ਦਿੰਦੇ ਹਾਂ, ਤੁਹਾਨੂੰ ਮਿਲਵਾ, ਉਸ ਦੀ ਜਾਂਚ ਜਿਹੜੀ ਹੈ ਕਿੱਥੇ ਤੱਕ ਪਹੁੰਚੀ ਹੈ, ਜੋ ਵੀ ਤੁਸੀਂ ਗੱਲਬਾਤ ਕਰਨੀ ਉਹਨਾਂ ਨਾਲ ਕਰ ਸਕਦੇ ਹੋ।
ਜੀ।
ਇਹ ਗੱਲ ਸਾਨੂੰ ਪ੍ਰਸ਼ਾਸਨ ਨੇ ਕਹੀ ਹੈ। ਅਸੀਂ 7 ਦਿਨ ਦਾ ਟਾਈਮ ਦਿੱਤਾ ਪ੍ਰਸ਼ਾਸਨ ਨੂੰ। ਉਸ ਤੋਂ ਬਾਅਦ ਅਗੇਰਲੀ ਕਾਰਵਾਈ ਜਿਹੜੀ ਹੈਗੀ ਹੈ, ਅਸੀਂ ਜਥੇਬੰਦਕ ਸਾਰੇ ਇਕੱਠੇ ਹੋ ਕੇ ਅਗਲਾ ਕੋਈ ਫੈਸਲਾ ਉਲੀਕਾਂਗੇ।
ਇਹ ਸਵੇਰੇ ਕਿੰਨੇ ਵਜੇ ਸ਼ੁਰੂ ਕੀਤਾ ਸੀ ਧਰਨਾ?
ਇਹ ਜੀ ਸਵੇਰੇ 11 ਵਜੇ ਸ਼ੁਰੂ ਕੀਤਾ ਸੀ।
ਹਾਂ, ਹੁਣ ਸਮਾਪਤ ਕਰਨ ਲੱਗੇ ਹੋ?
ਹਾਂਜੀ, ਹਾਂਜੀ, ਹੁਣ ਸਮਾਪਤ ਕਰਨ ਲੱਗੇ ਹਾਂ ਤੇ 7 ਦਿਨ ਦਾ ਅਸੀਂ ਟਾਈਮ ਦੇ ਕੇ ਉਸ ਤੋਂ ਬਾਅਦ ਕੋਈ ਤਿੱਖਾ ਸੰਘਰਸ਼ ਕਰਾਂਗੇ ਜੇਕਰ ਸਾਡੀ ਸੁਣਵਾਈ ਨਹੀਂ ਹੋਈ।
ਜੀ। ਤਾਂ ਬਿਲਕੁਲ ਇਹ ਤਸਵੀਰਾਂ ਪਰਿਵਾਰ ਵਾਲਾ ਪਰਿਵਾਰ।
ਪਰਿਵਾਰਕ ਮੈਂਬਰ ਆਪਣੇ, ਇਹ ਮਾਤਾ ਜੀ ਨੇ, ਇਹ ਮੰਮੀ ਹੈ ਜੀ, ਇਹ ਮੁੰਡਾ ਸੀਗਾ ਜਿਹਦੀ ਡੈਥ ਹੋਈ।
ਰੇਤੇ ਵਾਲਾ।
ਹਾਂਜੀ।
ਹੋਰ ਕੋਈ?
ਵੀਰੇ, ਇਹਨੂੰ ਤਹਿ ਲਾ ਕੇ ਨਾ ਡਿੱਗੀ ਦੀ ਗੱਡੀ ਵੀ ਪਾ ਦਿਓ ਆਪਣੋ ਟੈਂਕਾਂ ਦੀ ਦੁਕਾਨ ਤੇ ਜਾਂਦੇ।
ਮਾਤਾ ਜੀ, ਇੱਥੇ ਆਇਆ ਜੇ ਇੱਕ ਮਿੰਟ।
ਮਾਤਾ ਜੀ, ਅੱਜ ਇੱਥੇ ਤੁਸੀਂ ਧਰਨਾ ਪ੍ਰਦਰਸ਼ਨ ਕੀਤਾ ਹੈ DSP ਦਫ਼ਤਰ ਦੇ ਬਾਹਰ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜੋ ਕਾਤਲ ਹੀ ਨੇ, ਜਿਨ੍ਹਾਂ ਕਤਲ ਕੀਤਾ ਹੈ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਹੇ। ਇਹ ਵਾਰ-ਵਾਰ ਸਾਨੂੰ ਦਿਲਾਸਾ ਦੇ ਰਹੇ ਨੇ। ਇਹ ਉਹਨੂੰ ਬਚਾਉਣ ਦੀ ਬਲਕਾਰ ਸਿੰਘ ਨੂੰ ਕੋਸ਼ਿਸ਼ ਕਰ ਰਹੇ ਨੇ।
ਇਹ ਜਿਹੜਾ ਇਹ ਜਿਹੜਾ ਮ੍ਰਿਤਕ ਨੌਜਵਾਨ ਜੀ ਦੀ ਡੈਥ ਹੋਈ ਸੀਗੀ, ਇਹ ਤੁਹਾਡਾ ਕੀ ਲੱਗਦਾ?
ਸਾਡਾ ਹੱਲ ਨਹੀਂ ਹੋ ਰਿਹਾ। ਮੇਰਾ ਭਾਂਜਾ, ਇਹਦਾ ਮੁੰਡਾ ਹੈ, ਮੇਰੀ ਭੈਣ ਹੈ।
ਅੱਛਾ, ਤੇ ਹੁਣ ਇੱਥੇ ਤੁਸੀਂ ਧਰਨਾ ਪ੍ਰਦਰਸ਼ਨ ਕੀਤਾ, ਕੀ ਗੱਲਬਾਤ ਹੋਈ ਹੈ ਪ੍ਰਸ਼ਾਸਨ ਦੇ ਨਾਲ?
ਗੱਲਬਾਤ ਇਹ ਲਿਆ ਹੈ, ਜਿਹੜਾ ਮੁੰਡਾ ਗੱਲ ਕਰ ਗਿਆ ਵੀ 7 ਦਿਨਾਂ ਦਾ ਵਾਅਦਾ ਲਿਆ ਨੇ ਵੀ ਅਸੀਂ ਉਹ ਸਿੱਟ ਬਣਾਵਾਂਗੇ, ਉਹ ਕਰਾਂ, ਇਹ ਸਾਨੂੰ ਟਾਲੀ ਜਾਂਦੇ ਨੇ। ਇਹ ਨਹੀਂ
ਇੰਨੀ ਗੱਲ ਕਰਨ ਵਾਸਤੇ ਸਵੇਰ ਦੇ 11 ਵਜੇ ਦਾ ਟਾਈਮ ਹੈ ਤੇ ਹੁਣ ਘੱਟੋ ਘੱਟ ਵੀ 2:30, 3 ਦਾ ਟਾਈਮ ਹੋ ਚੁੱਕਾ ਹੈ। ਸਿਰਫ ਇੰਨੀ ਗੱਲ ਕਰਨ ਵਾਸਤੇ ਵੀ ਅਸੀਂ ਸੈੱਟ ਬਣਾਉਂਦੇ ਪਏ ਹਾਂ ਤੇ ਅਸੀਂ ਇਹਨਾਂ ਨੂੰ ਫੜਾਂਦੇ ਜਾਂ ਕਾਰਵਾਈ ਕਰ, ਇੰਨੀ ਗੱਲ ਕਰਨ ਵਾਸਤੇ ਇੰਨਾ ਟਾਈਮ ਲੱਗਦਾ?
ਜਿਹੜੇ ਨੌਜਵਾਨ ਦੀ ਮੌਤ ਹੋਈ ਸੀ, ਤੁਹਾਡਾ ਕੀ ਲੱਗਦਾ?
ਮੇਰਾ ਭਾਂਜਾ ਸੀ।
ਭਾਂਜਾ ਸੀ।
ਹਾਂ, ਮੇਰੇ ਮੁੰਡੇ ਨਾਲ ਸੀ।
ਅੱਛਾ, ਉਸ ਵਕਤ ਗੱਲ ਕੀ ਹੋਈ ਸੀ ਉਦੋਂ ਪੂਰੀ?
ਗੱਲ ਇਹ ਰੇਤੇ ਦੀ ਟਰਾਲੀ ਲੈ ਕੇ ਆ ਰਹੇ ਸੀ। ਮੇਰੇ ਮੁੰਡਿਆਂ ਨੂੰ ਕਿਹਾ ਟਰਾਲੀ ਵਾਲਿਆ ਵੀ ਤੁਸੀਂ ਜਾਓ ਘਰ ਆਵਦੀ ਮਾਸੀ ਦਾ ਵਿਖਾ ਦਿਓ। ਮੇਰੇ ਮੁੰਡੇ ਦੋ ਨਾਲ ਆਏ ਨੇ। ਇੱਕ ਮੁੰਡਾ ਛੋਟਾ ਵੀ ਜਿਨ੍ਹਾਂ ਦੇ ਮਗਰ ਲੱਗੇ, ਉਹ ਛੋਟਾ ਭੱਜ ਗਿਆ, ਉਹਦੇ ਕੋਲ ਮੋਟਰਸਾਈਕਲ ਸੀ। ਤੇ ਵੱਡੇ ਨੂੰ ਇਹਨਾਂ ਫੜ ਕੇ ਅੰਦਰ ਚੌਕੀ ਦਿੱਤਾ। ਚੌਕੀ ਚ ਬਾਹਰ ਉਹਨਾਂ ਨੂੰ ਕਿਹਾ ਵੀ ਤੂੰ ਆਵਦੇ ਉਸ ਮੁੰਡੇ ਨੂੰ ਸਦਾ ਜਿਨ੍ਹਾਂ ਦਾ ਰੇਤਾ ਜਾ ਰਿਹਾ ਸੀ, ਜਿਨ੍ਹਾਂ ਘਰੇ ਚੱਲਾ ਰੇਤਾ, ਉਹਨਾਂ ਕੋਲੋਂ ਅਸੀਂ ਜਿਹੜੇ ਟਰਾਲੀ ਵਾਲੇ ਨੂੰ ਪੈਸੇ ਦੇਣੇ ਨੇ, ਉਹ ਸਾਨੂੰ ਦੇਵਣ। ਇਹਨਾਂ ਫੋਨ ਕਰਵਾਇਆ ਪੁਲਿਸ ਵਾਲਿਆਂ, ਆਪਦੀ ਮੋਬਾਈਲ ਤੋਂ ਫੋਨ ਕਰਵਾਇਆ ਹੈ ਵੀ ਉਹਦੇ ਮੁੰਡੇ ਨੂੰ ਫੋਨ ਇਹਨਾਂ ਕੀਤਾ। ਇਹ ਆਇਆ, ਇਹਨੇ ਗੱਲਬਾਤ ਕੀਤੀ ਵੀ ਇੰਨੇ ਪੈਸੇ ਲੈ ਲਓ, ਮੇਰੇ ਕੋਲ ਇੰਨੇ ਹੈਗੇ ਨੇ। ਉਹ ਕਹਿੰਦੇ ਅਸੀਂ ਮੋਬਾਈਲ 'ਚ ਵੀ ਨਹੀਂ ਲੈਣੇ ਪੈਸੇ ਤੇ ਲੈਣੇ ਵੀ ਇੰਨੇ ਪੈਸੇ ਨੇ। ਇਹ ਤਾਂ ਹੁਣ ਉਹਨਾਂ ਨੂੰ ਪਤਾ ਹੈ ਮੁੱਕਣ ਵਾਲਿਆਂ ਨੂੰ ਵੀ ਇਹ ਕਿੰਨੇ ਇਹਨਾਂ ਮੰਗੇ ਨੇ। ਉਦੋਂ ਬਾਅਦ ਇਹ ਕੁੱਟਣ ਲੱਗ ਪਏ ਨੇ। ਕੁੱਟਦੇ ਕੁੱਟਦੇ ਸਾਨੂੰ ਨਹੀਂ ਪਤਾ ਵੀ ਇਹਨਾਂ ਕਿੰਨੀ ਕੁ ਨੂੰ ਮਾਰ ਦਿੱਤੀ ਹੈ ਤੇ ਕਿੱਥੇ ਕਿੱਥੇ ਮਾਰ ਦਿੱਤੀ ਹੈ। ਇਹ ਤਾਂ ਪੋਸਟਮਾਰਟਮ 'ਚ ਪਤਾ ਹੈ ਵੀ ਕਿੱਥੇ ਕਿੱਥੇ ਉਹਨਾਂ ਮਾਰਾ ਹੈ। ਜਦੋਂ ਮਾਰ ਕੇ ਫਿਰ ਮੁੰਡਿਆਂ ਨੂੰ, ਇਹਨੂੰ ਅਲੱਗ ਪਾਇਆ ਨੇ, ਉਹਨੂੰ ਅਲੱਗ ਗੱਡੀ 'ਚ ਪਾ ਕੇ ਤੇ ਬਸ ਉੱਥੇ ਛੱਡ ਆਏ।
ਤੇ ਮੋਬਾਈਲ ਵੀ ਨਹੀਂ ਦਿੱਤਾ ਨੇ।
ਮੋਬਾਈਲ ਦਾ ਜੀ, ਮੋਬਾਈਲ 'ਚ ਸਾਰੀ ਕਾਰਵਾਈ ਦਾ ਪਤਾ ਹੈ, ਕਿਉਂਕਿ ਇਹਨਾਂ ਦੀ ਰਿਕਾਰਡਿੰਗਾਂ ਵਿੱਚ ਹੈਗੀਆਂ ਨੇ ਪੁਲਿਸ ਵਾਲੇ ਦੀਆਂ ਤੇ ਬਲਕਾਰ ਚੰਦ ਕੁੱਟਦਿਆਂ ਦੀ ਸਾਰੀਆਂ ਰਿਕਾਰਡਿੰਗਾਂ, ਆਈਫੋਨ ਹੈਗਾ ਸੀ। ਇਹ ਉਹ ਮੋਬਾਈਲ ਦਾ ਤਾਂ ਨਾਂ ਹੀ ਨਹੀਂ ਲੈ ਰਹੇ ਵੀ ਅਸੀਂ ਮੋਬਾਈਲ ਦੇਣੀ ਹੈ ਜਾਂ ਨਹੀਂ, ਨਾ ਉਹਦੇ ਕੱਪੜੇ ਦੇ ਰਹੇ।
ਟਰੱਕ ਟਰਾਲੀ ਵੀ ਨਹੀਂ ਟਰੈਕਟਰ ਟਰਾਲੀ ਵੀ ਨਹੀਂ ਛੱਡਾ ਨੇ।
ਛੱਡ ਕੇ ਆਏ ਨੇ।
ਤਾਂ ਬਿਲਕੁਲ ਇਹ ਪਰਿਵਾਰਕ ਮੈਂਬਰ ਸੀਗੇ, ਇਹਨਾਂ ਦਾ ਕਹਿਣਾ ਹੈ ਕਿ ਮੁਕੱਦਮਾ ਜ਼ਰੂਰ ਦਰਜ ਕੀਤਾ ਗਿਆ, ਪਰ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈਗੀ। ਗ੍ਰਿਫਤਾਰੀ ਨੂੰ ਲੈ ਕੇ ਇਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਅੱਜ ਇੱਥੇ DSP ਦਫ਼ਤਰ ਦੇ ਬਾਹਰ ਉਹ ਦਿੱਤਾ ਗਿਆ।
ਚੈਨਲ ਬਾਰੇ ਤੇ ਪਤਾ ਹੀ ਆ ਤੁਹਾਨੂੰ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ, ਹਾਂ।
ਪ੍ਰਧਾਨ ਜੀ, ਜਨਾਬ, ਇੱਕ ਮਿੰਟ।
ਇਹ ਸਾਡੇ ਵੀ ਆਗੂ ਨੇ ਇੱਧਰ ਵੀ।
ਹੈਲੋ।
ਬਲਵਿੰਦਰ।
ਜੀ ਅੰਕਲ ਜੀ, ਮਸਲਾ ਕੀ ਹੈ ਅੱਜ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਦਾ?
ਮਸਲਾ ਇਹ ਆ ਜੀ, ਸਾਜਨ ਕੁਮਾਰ ਨਾਂ ਦਾ ਨੌਜਵਾਨ ਲੜਕਾ, ਉਹਨਾਂ ਨੇ ਰੇਤਾ ਲੈਣ ਦੇ ਵਾਸਤੇ ਆਪਦੇ ਕਿਸੇ ਰਿਸ਼ਤੇਦਾਰਾਂ ਕੋਲ ਤਿੰਨ ਨੌਜਵਾਨ ਭੇਜੇ ਸੀ। ਰੇਤਾ ਲੈ ਕੇ ਆ ਰਹੇ ਸੀਗੇ 25-26 ਦੀ ਰਾਤ ਨੂੰ ਤੇ ਰਾਹ 'ਚ ਬਲਕਾਰ ਚੰਦ ਦੇ ਨਾਲ ਪ੍ਰਾਈਵੇਟ ਇੱਕ ਹੋਰ ਸੀਗਾ, ਸ਼ਾਇਦ ਉਹ ਠੇਕੇਦਾਰ ਆ ਜਾਂ ਕੋਈ ਮਾਈਨਿੰਗ ਆਫੀਸਰ ਆ, ਅਸੀਂ ਨਹੀਂ ਕਹਿ ਸਕਦੇ, ਲੇਕਿਨ ਉਹਨਾਂ ਨੇ ਇਹਨਾਂ ਨੂੰ ਘੇਰ ਕੇ ਥਾਣੇ 'ਚ ਲਿਆਂਦਾ। ਇਹਨਾਂ ਤੋਂ ਵੱਡੀ ਮੰਗਦੇ ਸੀ, ਵੱਡੀ ਦੇਣ ਜੋਗੇ ਪੈਸੇ 4000 ਸੀ। ਇਹਨਾਂ ਕਿਹਾ ਕਿ 6000 ਤੁਹਾਨੂੰ ਗੂਗਲ ਪੇਮੈਂਟ ਦੇ ਦਾਂਗੇ। ਇਸੇ ਗੱਲ ਤੇ ASI Balkar ਚੰਦ ਨੇ ਗੁੱਸੇ 'ਚ ਆ ਕੇ ਥਾਣੇ 'ਚ ਲੈ ਗਿਆ, ਚੌਂਕੀ 'ਚ ਬਹੁਤ ਬੁਰੀ ਤਰ੍ਹਾਂ ਤਸ਼ੱਦਦ ਕੀਤਾ, ਜਿਹਦੇ ਦੇ ਉਸਤਾਦ ਟੀਮ ਤੇ ਸੱਟਾਂ ਲੱਗੀਆਂ ਤੇ ਸਾਜਨ ਕੁਮਾਰ ਦੀ ਯਾਨੀ ਕਿ ਮੌਤ ਹੋਈ।
ਅੱਜ ਦੇ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਹੈ?
ਪ੍ਰਸ਼ਾਸਨ ਦੇ ਨਾਲ ਅਸੀਂ ਇਹੀ ਗੱਲ ਕਹੀ ਆ ਵੀ ਇੱਕ ਮਹੀਨਾ ਬੀਤ ਗਿਆ, ਗ੍ਰਿਫਤਾਰੀ ਕਿਉਂ ਨਹੀਂ ਕੀਤੀ ਜਾ ਰਹੀ, ਜਦ ਕਿ ਕਤਲ ਦਾ ਪਰਚਾ ਦਰਜ ਕਰਕੇ ਹੋ ਚੁੱਕਾ ਉਹਨਾਂ ਦੇ ਉੱਪਰ। ਤੇ ਉਹਨਾਂ ਨੇ ਕਿਹਾ ਵੀ SSP ਸਾਹਿਬ ਨੇ ਸਿੱਟ ਬਣਾਈ ਆ ਤੇ ਸਿੱਟ ਦੀ ਜਿਹੜੀ ਰਿਪੋਰਟ ਆ, ਉਸ ਤੋਂ ਬਾਅਦ ਅਸੀਂ ਕੁਝ ਕਹਿ ਸਕਦੇ ਆ। ਤੇ ਅਸੀਂ ਉਹਨੂੰ ਕਿਹਾ ਸੀ ਵੀ ਸਿੱਟ ਦਾ ਇੱਕ ਬਚਾਉਣ ਦੀ ਕਾਰਵਾਈ ਲੱਗੀ ਤੁਹਾਡੀ ਆਪਦੇ ਯਾਨੀ ਕਿ ਪੁਲਿਸ ਮੁਲਾਜ਼ਮ ਨੂੰ, ਇਹ ਜਥੇਬੰਦੀ ਨਹੀਂ ਹੋਣ ਦੂਗੀ ਕਿਸੇ ਕੀਮਤ ਤੇ ਵੀ। ਤੇ ਸਾਨੂੰ ਇਹ ਸ਼ੱਕ ਹੀ ਆ, ਅਸੀਂ ਮਤਲਬ ਪੁਰਾਣੇ ਆਪਦੇ ਜਿਹੜਾ ਤਜਰਬਾ ਇਹਦੇ ਆਧਾਰ ਤੇ ਕਹਿ ਸਕਦੇ ਆ ਵੀ ਸਿੱਟ ਦਾ ਮਤਲਬ ਜਾਂ ਬਚਾਉਣਾ ਤੇ ਜਾਂ ਫਿਰ ਉਹਨੂੰ ਘੱਟੇ ਰੋਲ ਦੇਣਾ, ਬਸਤੇ 'ਚ ਪਾ ਦੇਣਾ, 6-6 ਮਹੀਨੇ ਅੱਜ ਉਹ ਨਹੀਂ ਅਫਸਰ ਆਇਆ, ਉਹ ਨਹੀਂ ਆਇਆ। ਇਸ ਕਰਕੇ ਸਿੱਟ ਦਾ ਕੰਮ ਇਹੀ ਆ ਵੀ ਸਾਰੇ ਕੇਸ ਨੂੰ ਘੱਟੇ ਰੋਲ ਦਿਓ, ਇੰਜ ਅਸੀਂ ਨਹੀਂ ਹੋਣ ਦਿੰਦੇ ਕਿਸੇ ਕੀਮਤ ਤੇ।
ਪ੍ਰਧਾਨ ਜੀ, ਆਏ ਦਿਨ ਹੀ ਸ਼ਹਿਰ ਦੇ ਵਿੱਚ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਹੋਣੇ, ਧਰਨੇ ਲੱਗਣੇ, ਆਮ ਜਨਤਾ ਬੜੀ ਖੱਜਲ ਖੁਆਰ ਹੁੰਦੀ ਹੈ। ਕਿੱਥੇ ਕਮੀ ਦੇਖਦੇ ਹੋ ਪ੍ਰਸ਼ਾਸਨ ਦੇ ਵਿੱਚ?
ਇਹ ਅਸੀਂ ਪ੍ਰਸ਼ਾਸਨ ਦੇ ਵਿੱਚ ਇੱਥੇ ਕਮੀ ਦੇਖਦੇ ਹਾਂ ਵੀ ਜਿਹੜੇ ਅਸਲੀ ਯਾਨੀ ਕਿ ਗੁਨਾਹਗਾਰ ਦੋਸ਼ੀ ਆ, ਚਾਹੇ ਕੋਈ ਵੀ ਹੋਣ, ਚਾਹੇ ਜਿਵੇਂ ਆਪਣਾ ਆਲਮਕੇ ਦੇ ਨੌਜਵਾਨ ਦਾ ਕਤਲ ਹੋਇਆ ਸਤਪਾਲ ਦਾ ਉਹ ਆ, ਚਾਹੇ ਹੁਣ ਇਹ ਸਾਜਨ ਕੁਮਾਰ ਨੂੰ ਕੁੱਟ-ਕੁੱਟ ਕੇ ਤਸ਼ੱਦਦ ਕਰਕੇ ਮਾਰ ਦਿੱਤਾ, ਚਾਹੇ ਚਲੋ ਰੇਹੜੀਆਂ ਵਾਲਿਆਂ ਦਾ ਮਾਮਲਾ ਮੈਂ ਦੇਖਦਾ, ਮਹਿੰਦਰ ਸਿੰਘ ਮਾਸਟਰ ਨੂੰ ਯਾਨੀ ਕਿ ਉਹ ਬੰਦੇ ਆਣ ਕੇ ਕੁੱਟ ਗਿਆ ਤੇ ਉਹਦੇ ਤੇ ਰੌਲਾ ਪੈਂਦਾ ਰਿਹਾ ਯਾਨੀ ਕਿ। ਸੋ ਇਹਦੇ ਲਈ ਪ੍ਰਸ਼ਾਸਨ ਜਦੋਂ ਸਹੀ ਇਨਸਾਫ ਜਿਹੜਾ ਉਹ ਨਹੀਂ ਕਰਦਾ ਤੇ ਲੋਕਾਂ 'ਚ ਗੁੱਸਾ ਫੈਲਦਾ ਤੇ ਗੁੱਸੇ ਦੇ ਵਿੱਚ ਉਹ ਫਿਰ ਐਜੀਟੇਸ਼ਨ ਦੇ ਰਾਹ ਤੇ ਪੈਂਦੇ ਆ। ਵੈਸੇ ਮੈਂ ਆਪਦੀ ਜਥੇਬੰਦੀ ਨੂੰ ਗੱਲ ਸਾਫ਼ ਕਰਦੇ ਆ, ਅਸੀਂ 46 ਘੰਟੇ ਜਿਹੜਾ ਜਾਮ ਲਾਇਆ, ਉਹ ਇਹਨਾਂ ਦੀ ਹੀ ਨਲਾਇਕੀ ਕਰਕੇ ਲਾਇਆ। ਸਾਨੂੰ ਜਿਹੜਾ ਲੋਕਾਂ ਨੂੰ ਪਰੇਸ਼ਾਨੀ ਹੋਈ ਆ, ਚਾਹੇ ਪਤਾ ਨਹੀਂ ਕਿੱਥੋਂ ਟਰਾਲੇ ਲੈ ਕੇ ਵਿਚਾਰੇ ਤੁਰੇ ਸੀ, ਬੱਸਾਂ ਦੇ ਵਿੱਚ ਬੱਚੇ ਪਰੇਸ਼ਾਨ ਹੋਏ ਆ, ਉਹਦਾ ਸਾਨੂੰ ਬੇਹੱਦ ਅਫਸੋਸ ਆ। ਲੇਕਿਨ ਮਜਬੂਰੀ ਸਾਡੀ ਇਹ ਬਣਾਉਂਦੇ ਆ, ਹੋਰ ਕੋਈ ਚਾਰਾ ਨਹੀਂ ਸਾਡੇ ਕੋਲ ਕਰੀਏ, ਸੁਣਦਾ ਨਹੀਂ ਪ੍ਰਸ਼ਾਸਨ।
ਤਾਂ ਬਿਲਕੁਲ ਅੱਜ ਇੱਥੇ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਧਰਨਾ ਪ੍ਰਦਰਸ਼ਨ ਸਮਾਪਤ ਕੀਤਾ ਗਿਆ। ਪ੍ਰਸ਼ਾਸਨ ਦੇ ਵੱਲੋਂ ਵਿਸ਼ਵਾਸ ਦਵਾਇਆ ਗਿਆ ਕਿ ਜਿਹੜੀਆਂ ਵੀ ਧਰਨਾਕਾਰੀਆਂ ਦੀਆਂ ਮੰਗਾਂ ਨੇ, ਉਹਨਾਂ ਨੂੰ ਜਲਦ ਜਿਹੜਾ ਹੱਲ ਕੀਤਾ ਜਾਏਗਾ। ਤਾਂ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਤੁਹਾਡੇ ਨਾਲ ਜਲਾਲਾਬਾਦ ਦੇ DSP ਦਫ਼ਤਰ ਤੋਂ ਬਾਹਰ ਦੀਆਂ। ਤਾਂ ਬਣੇ ਰਹੋ Azz News24 ਚੈਨਲ ਦੇ ਨਾਲ। ਮੈਂ ਜਸਵਿੰਦਰ ਬੋਪਾਰਾਏ, ਜਲਾਲਾਬਾਦ।